ਵੇਚਣ ਵਾਲੇ ਮੁਰਦਾਬਾਦ! ਚਿੱਟਾ ਵੇਚਣ ਵਾਲੇ ਮੁਰਦਾਬਾਦ! ਚਿੱਟਾ ਵੇਚਣ ਵਾਲੇ।
ਮੁਹੱਲੇ ਦੇ ਵਿੱਚ ਵਿਕ ਰਹੇ ਚਿੱਟੇ ਤੋਂ ਪਰੇਸ਼ਾਨ ਹੋ ਮੁਹੱਲਾ ਨਿਵਾਸੀਆਂ ਨੇ ਲਗਾ ਦਿੱਤੇ ਮੁਹੱਲੇ ਦੇ ਵਿੱਚ ਪੋਸਟਰ। ਦਿੱਤਾ ਗਿਆ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਧਰਨਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਮਿਨੀ ਸੈਕਟਰੀਏਟ ਰੋਡ ਦੀਆਂ, ਜਿੱਥੇ ਕਿ ਪਿਛਲੇ ਲੰਮੇ ਸਮੇਂ ਤੋਂ ਚਿੱਟਾ ਵਿਕਣ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਕੇ ਮੁਹੱਲਾ ਨਿਵਾਸੀਆਂ ਵੱਲੋਂ ਅੱਜ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਧਰਨਾ ਪ੍ਰਦਰਸ਼ਨ ਕੀਤਾ ਅਤੇ ਮੁਹੱਲੇ ਦੇ ਵਿੱਚ ਸ਼ਰੇਆਮ ਪੋਸਟਰ ਲਗਾ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਪ੍ਰਸ਼ਾਸਨ ਤੋਂ ਮੁਹੱਲਾ ਨਿਵਾਸੀਆਂ ਨੇ ਮੰਗ ਕੀਤੀ ਹੈ ਕਿ ਜਲਦ ਇਹਨਾਂ ਚਿੱਟਾ ਵੇਚਣ ਵਾਲਿਆਂ ਨੂੰ ਇੱਥੋਂ ਹਟਾਇਆ ਜਾਵੇ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਚਿੱਟਾ ਵੇਚ ਕੇ ਨੌਜਵਾਨਾਂ ਦੀ ਜਵਾਨੀ ਨੂੰ ਖਰਾਬ ਕਰ ਰਹੇ ਹਨ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਮਹਿਜ਼ ਪੁਲਿਸ ਚੌਂਕੀ ਤੋਂ 1 ਕਿਲੋਮੀਟਰ ਦੀ ਦੂਰੀ ਤੇ ਹੀ ਇਹ ਚਿੱਟਾ ਵੇਚਿਆ ਜਾ ਰਿਹਾ ਹੈ, ਜਿਸ ਕਾਰਨ ਮੁਹੱਲਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ਼ ਹੈ ਅਤੇ ਉਹਨਾਂ ਵੱਲੋਂ ਹੁਣ ਮੁਹੱਲੇ ਦੇ ਵਿੱਚ ਪੋਸਟਰ ਲਗਾ ਕੇ ਪ੍ਰਸ਼ਾਸਨ ਤੇ ਤੰਜ ਕੱਸਿਆ ਜਾ ਰਿਹਾ ਹੈ। ਪੂਰਾ ਮਾਮਲਾ ਸੁਣਦੇ ਹਾਂ ਮੁਹੱਲਾ ਨਿਵਾਸੀਆਂ ਦੀ ਹੀ ਜ਼ੁਬਾਨੀ।
ਦੇਖੋ, ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ 23 ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ, ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ 9 ਨੰਬਰ ਗਲੀ ਆ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ।
ਗਲੀ ਨੰਬਰ 9।
ਮਿਨੀ ਸੈਕਟਰੀ ਰੋਡ, ਗਲੀ ਨੰਬਰ 9 ਬੀ ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ।
ਅੱਛਾ।
ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਸੀ ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ 1.5 ਕਿਲੋਮੀਟਰ, 1.5 ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ।
ਸਾਡੇ ਮੁਹੱਲੇ ਦੇ ਵਿੱਚ ਜੀ ਦੋ ਤਿੰਨ ਬੰਦੇ ਐਸੇ ਨੇ ਜਿਹੜੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਪੁਲਿਸ ਦਾ ਕੋਈ ਡਰ ਨਹੀਂ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਛੱਡੇ ਜਾਂਦੇ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਅੱਥ ਨੂੰ ਜਾਂ ਦੂਜੇ ਦਿਨ ਛੱਡੇ ਜਾਂਦੇ ਨੇ। ਆ ਕੇ ਮੁਹੱਲੇ ਦੇ ਵਿੱਚ ਗਾਲਾਂ ਕੱਢਦੇ ਨੇ, ਪੁਲਿਸ ਨੂੰ ਗਾਲਾਂ ਕੱਢਦੇ ਨੇ, ਸ਼ਰੇਆਮ ਵੇਚਾਂਗੇ, ਕੌਣ ਹਟਾਊਗਾ। 10-10 ਮੋਟਰਸਾਈਕਲ ਬਾਹਰ ਖੜੇ ਰਹਿੰਦੇ ਆ, ਜਿਵੇਂ PhD ਦੇ ਅੰਦਰ ਟਿਊਸ਼ਨ ਲੱਗੀ ਹੁੰਦੀ ਹੈ।
ਕੋਈ ਮਿਲਿਓ ਕਿ ਪੁਲਿਸ ਅਧਿਕਾਰੀ ਨੂੰ?
ਮਿਲੇ ਬਹੁਤ ਵਾਰੀਆਂ ਜੀ, ਚਲੋ ਕਾਰਵਾਈ ਕਰਦੇ ਵੀ ਨੇ, ਲੈ ਵੀ ਜਾਂਦੇ ਆ, ਪਰਚਾ ਵੀ ਦੇ ਦਿੰਦੇ ਆ, ਪਰ ਉਹਨਾਂ ਨੂੰ ਨਾ ਪਰਚੇ ਦਾ ਡਰ ਆ, ਨਾ ਪੁਲਿਸ ਦਾ ਡਰ ਹੈ।
ਕੋਈ ਗਸ਼ਤ ਵਗੈਰਾ ਕੋਈ ਕਰਦੇ ਆ ਪੁਲਿਸ ਵਾਲੇ?
ਹਾਂਜੀ।
ਤੁਸੀਂ ਦੱਸ ਰਹੇ ਹੋ ਜਿਸ ਕੋਈ ਗਸ਼ਤ ਨਹੀਂ?
ਗਸ਼ਤ ਗੁਸ਼ਤ ਕੋਈ ਨਹੀਂ ਕਰਦੇ ਜੀ। ਨਾ।
ਕਿੰਨੀ ਦੂਰੀ ਤੇ ਜਿਹੜਾ ਪ੍ਰਸ਼ਾਸਨ ਦਾ ਕੋਈ ਚੌਂਕੀ
ਇੱਥੋਂ ਨਜ਼ਦੀਕ ਹੀ ਬੱਸ ਸਟੈਂਡ ਦੀ ਚੌਂਕੀ ਆ ਜੀ ਤੇ ਥੋੜੀ ਦੂਰ ਤੇ ਹੀ ਕੋਤਵਾਲੀ ਆ, SSP ਸਾਹਿਬ ਦੀ ਕੋਠੀ ਨੇੜੇ ਹੈ, ਦਫ਼ਤਰ ਨੇੜੇ ਨੇ।
ਕਿੰਨੇ ਚਿਰ ਤੋਂ ਇਹ?
ਇਹ 8-10 ਸਾਲ ਤੋਂ ਚੱਲ ਰਿਹਾ ਕੰਮ ਜੀ। ਹਾਂ, ਛੋਟੇ ਛੋਟੇ ਬੱਚੇ ਆ ਜੀ ਜਿਹੜੇ 10-10 ਸਾਲ ਦੇ, ਜਿਹਨਾਂ ਦੀਆਂ ਮੁੱਛਾਂ ਵੀ ਨਹੀਂ ਫੁੱਟੀਆਂ, ਉਹ ਵੀ ਝਾਕ ਕਰਦੇ ਆ ਵੀ ਸਾਨੂੰ ਮਿਲ ਜੇ ਕਿਤੇ ਨਾ ਕਿਤੋਂ। ਕੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ, ਬੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ ਵੀ ਗਲੀ ਚੋਂ ਨੰਗੇ ਕਿਰਪਾਨਾਂ ਲੈ ਕੇ, ਨੰਗੇ ਲੈ ਕੇ ਸਭ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਆ ਕੰਮ।
ਕੀ ਲੱਗਦਾ ਜਿਸ ਤਰ੍ਹਾਂ ਲਗਾਤਾਰ
ਲਗਾਤਾਰ ਅਸੀਂ ਪੂਰਾ ਸੰਘਰਸ਼ ਕਰਾਂਗੇ ਜੀ, ਅਸੀਂ ਪੂਰਾ ਧਰਨੇ ਦੇਵਾਂਗੇ ਜਿੰਨਾ ਚਿਰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ।
ਸਭ ਤੋਂ ਪਹਿਲਾਂ ਤਾਂ ਕਾਰਨ ਇਹ ਬਣਿਆ ਵੀ ਆਹ ਮੁੰਡਾ ਖੁਦ ਐਡਿਕਟ ਸੀ ਇਸ ਚੀਜ਼ ਦਾ ਔਰ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈਗਾ ਵੀ ਇਹਨੇ ਪਹਿਲ ਕੀਤੀ ਹੈ ਔਰ ਸਾਰਾ ਮਹੱਲਾ ਇਹਦੇ ਨਾਲ ਖੜਾ ਹੈਗਾ। ਔਰ ਉਹ ਜਿਹੜਾ ਮੁੰਡਾ ਇੱਥੇ ਨਸ਼ਾ ਵੇਚਦਾ ਹੈਗਾ, ਉਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਵੇਚਦਾ, ਚੈਲੰਜ ਕਰਕੇ ਵੇਚ ਰਿਹਾ ਹੈਗਾ ਵੀ ਮੈਂ ਤਾਂ ਹੀ ਵੇਚੂੰਗਾ, ਤੁਸੀਂ ਕਰ ਲਓ ਕੀ ਕਰਨਾ ਹੈਗਾ। ਪੁਲਿਸ ਨੂੰ ਬਹੁਤ ਵਾਰੀ ਕੰਪਲੇਂਟ ਦੇ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ।
ਪੋਸਟਰ ਵੀ ਲਾਏ ਆ ਤੁਸੀਂ ਇਹ?
ਪੋਸਟਰ ਇਹ ਲੱਗੇ ਇਸ ਕਰਕੇ ਵੀ ਉਹ ਚੈਲੰਜ ਕਰ ਰਿਹਾ ਵੀ ਮੈਂ ਤਾਂ ਹੀ ਕਰੂੰਗਾ,
ਅੱਛਾ।
ਵੀ ਤੁਸੀਂ ਕਰ ਲਓ ਕੀ ਕਰਨਾ, ਕਹਿੰਦਾ ਮੈਂ ਤਾਂ ਹੀ ਵੇਚੂੰਗਾ।
ਪੋਸਟਰ ਅਸੀਂ ਤਾਂ ਲਾਏ ਆ, ਅਸੀਂ ਪ੍ਰਸ਼ਾਸਨ ਨੂੰ ਦਿਖਾਉਣਾ ਚਾਹੁੰਦੇ ਆ ਵੀ ਇਹ ਸਾਨੂੰ ਕਹਿੰਦਾ ਵੀ ਮੈਂ ਸਰੇਆਮ ਵੇਚਦਾ, ਇਸ ਲਈ ਅਸੀਂ ਲਿਖ ਕੇ ਲਾਇਆ ਵੀ ਚਿੱਟਾ ਇੱਧਰ ਮਿਲਦਾ ਹੈ।
ਹਾਂ, ਚਿੱਟਾ ਇੱਧਰ ਮਿਲਦਾ ਹੈ। ਉਹਦੇ ਇੱਕ ਗੱਲ ਹੋਰ ਹੈ, ਉਹ ਇਕੱਲਾ ਵੇਚ ਰਿਹਾ ਹੈਗਾ, ਨਾਲ ਤਿੰਨ ਚਾਰ ਮੁੰਡੇ ਉਹਨੇ ਹੋਰ ਰੱਖੇ ਹੋਏ ਆ ਸਪਲਾਇਰ, ਉਹ ਜਿਹੜਾ ਘਰੋਂ ਘਰ ਜਾ ਕੇ ਦੇ ਕੇ ਵੀ ਆਉਂਦੇ ਆ,
ਤਿੰਨ ਚਾਰ ਕਿ 10 12।
ਤੁਸੀਂ 24 ਘੰਟੇ ਇਹਦੇ ਘਰੇ ਆ ਕੇ ਦੇਖ ਸਕਦੇ ਹੋ, 10 ਬੰਦੇ ਇਹਦੇ ਘਰੇ ਬਹਿ ਕੇ ਚਿੱਟਾ ਪੀਂਦੇ ਆ।
ਡੋਰ ਟੂ ਡੋਰ ਸਰਵਿਸ ਦੇ ਰਹੇ ਆ ਉਹ। ਔਰ ਚੰਗੇ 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 ਕਸਟਮਰ ਉਹਦੇ, ਜਿਵੇਂ ਵਕੀਲ ਆਉਂਦੇ ਆ, ਪੁਲਿਸ ਪ੍ਰਸ਼ਾਸਨ, ਹਾਂ, ਘਰੇ ਚਿੱਟਾ।
ਕੁਝ ਪੁਲਿਸ ਮੁਲਾਜ਼ਮ ਵੀ ਆ ਜਿਹੜੇ ਇਹਦੇ ਘਰੇ ਚਿੱਟਾ ਬਹਿ ਕੇ ਚਿੱਟਾ ਪੀ ਕੇ ਜਾਂਦੇ ਆ।
ਅਗਲੀ ਫਿਰ ਰਣਨੀਤੀ ਕੀ ਬਣਾਈ ਹੈ? ਇਕੱਠੇ ਹੋਏ ਹੋ ਇੱਥੇ, ਜੇਕਰ ਨਾ ਕੋਈ ਕਾਰਵਾਈ ਹੋਈ ਤਾਂ ਫਿਰ?
ਫਿਰ ਦੁਬਾਰਾ
ਅਗਲੀ ਰਣਨੀਤੀ, ਇੱਕ ਮਿੰਟ, ਇੱਕ ਮਿੰਟ, ਅਗਲੀ ਰਣਨੀਤੀ ਸਾਡੀ ਇਹੀ ਹੈ, ਅਗਰ ਅਸੀਂ ਸਾਰਿਆਂ ਨੂੰ ਪੰਜਾਬੀ 'ਚ ਇੱਕ ਵਾਰ ਸਮਝਾਵਾਂਗੇ ਵੀ ਭਾਈ ਸਾਡੇ ਮੁਹੱਲੇ 'ਚ ਕਿਸੇ ਨੇ ਚਿੱਟਾ ਲੈਣ ਨਹੀਂ ਆਉਣਾ। ਜੇ ਕੋਈ ਆਉਂਦਾ, ਜੇ ਉਹਦਾ ਕੋਈ ਨੁਕਸਾਨ ਹੁੰਦਾ ਜਾਨੀ ਜਾਂ ਮਾਨੀ, ਜਾਂ ਤਾਂ ਚਿੱਟੇ ਵਾਲੇ ਜ਼ਿੰਮੇਵਾਰ ਆ ਉਹਦੇ ਜਾਂ ਪ੍ਰਸ਼ਾਸਨ ਜ਼ਿੰਮੇਵਾਰ।